ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਤਰੀਕ ਹੈ ਜੀ ਚੌਦਾਂ ਅਗਸਤ ਤੇ ਦਿਨ ਹੈ ਵੀਰਵਾਰ ਦਾ। ਤੇ ਅੱਜ ਬੱਚਿਆਂ ਦੇ ਸਕੂਲ 'ਚ ਫੰਕਸ਼ਨ ਹੈ ਤੇ ਆਪਾਂ ਬੱਚਿਆਂ ਨੂੰ ਸਕੂਲ ਕਰ ਤਿਆਰ ਕਰਕੇ ਭੇਜ ਦਿੱਤਾ। ਨਾਸ਼ਤਾ ਪਾਣੀ ਬਣਾ ਕੇ ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਕਰਦੇ ਹਾਂ ਜੀ ਘਰ ਦਾ ਕੰਮ ਕਾਰ, ਕਿਉਂਕਿ ਕੱਲ੍ਹ ਨੂੰ ਛੁੱਟੀ ਕਰਤੀ ਪੰਦਰਾਂ ਅਗਸਤ ਦੀ ਤੇ ਅੱਜ ਹੀ ਉਹਨਾਂ ਨੇ ਮਨਾ ਲਿਆ ਸਕੂਲ ਦੇ ਵਿੱਚ। ਤੇ ਬੱਚੇ ਆਪਣਾ ਨਾਸ਼ਤਾ ਪਾਣੀ ਲੈ ਕੇ ਸਕੂਲ ਚਲੇ ਗਏ ਨੇ ਤੇ ਆਪਾਂ ਵੀ ਕੰਮ ਕਾਰ ਕਰਕੇ ਫ੍ਰੀ ਹੋ ਗਏ। ਤੇ ਚਲੋ ਜੀ, ਤੇ ਆਪਾਂ ਹੋਰ ਕੋਈ ਕਰਦੇ ਹਾਂ ਜੀ ਕੰਮ ਕਾਰ। ਹੁਣ ਬਾਹਰ ਮੀਂਹ ਲੱਗਾ ਹੋਇਆ ਹੈ, ਅੱਜ ਸਵੇਰੇ ਹੀ ਮੀਂਹ ਲੱਗ ਗਿਆ ਸੀ, ਕਦੇ ਆ ਜਾਂਦਾ ਕਦੇ ਹਟ ਜਾਂਦਾ, ਪਰ ਰਾਤੀ ਵੀ ਵਾਹਵਾ ਪੈ ਗਿਆ। ਠੀਕ ਹੈ ਜੀ। ਇੱਧਰ ਨਵੂ ਹੋ ਰਹੀ ਤਿਆਰ ਸਕੂਲ ਜਾਣ ਲਈ।
ਹਾਂਜੀ।
ਇਹਨੇ ਕੀ ਕੀਤਾ? ਨਵੂ ਨਹਾ ਕੇ ਆ ਗਈ, ਕੱਪੜੇ ਕੁੱਪੜੇ ਪਾ ਲਏ ਨੇ, ਸਿਰ ਵੀ ਕਰ ਦਿੱਤਾ ਮੈਂ ਇਹਦਾ, ਚੂੜੀਆਂ ਪਾ ਕੇ ਥੋੜ੍ਹਾ ਜਿਹਾ ਮੇਕਅਪ ਕਰਕੇ ਤਿਆਰ ਹੋ ਕੇ ਇਹ ਜਾਂਦੀ ਹੈ ਸਕੂਲ ਨੂੰ। ਇਹ ਆਪੇ ਹੀ ਕਰ ਲੈਂਦੀ ਹੈ ਆਪਣਾ ਮੇਕਅਪ ਹਲਕਾ ਫੁਲਕਾ ਜਿਹਾ। ਚਲੋ ਜੀ, ਬੱਚੇ ਹੋ ਰਹੇ ਨੇ ਤਿਆਰ ਤੇ ਆਪਾਂ ਚੱਲਦੇ ਹਾਂ ਰਸੋਈ 'ਚ ਤੇ ਬਣਾਉਂਦੇ ਹਾਂ ਨਾਸ਼ਤਾ ਪਾਣੀ ਇਹਨਾਂ ਲਈ।
ਜੀ ਆਪਾਂ ਅੱਜ ਬਣਾ ਕੇ ਦੇਵਾਂਗੇ ਬੱਚਿਆਂ ਨੂੰ ਟਿਫਨ 'ਚ ਪੋਹਾ। ਇਹ ਆਪਾਂ ਪਿਆਜ਼ ਕੱਟ ਲਏ ਤੇ ਹਰੀ ਮਿਰਚ। ਇਹ ਲਿਆ ਜੀ ਆਪਾਂ ਵੱਡਾ ਛੋਟਾ ਡੋਂਗਾ ਇੱਕ ਪੋਹੇ ਦਾ, ਤੇ ਆਪਾਂ ਪਹਿਲਾਂ ਤਿਆਰ ਕਰ ਲਈਏ ਇਹਨੂੰ ਨਵੂ ਨੂੰ, ਫਿਰ ਆਪਾਂ ਬਣਾਉਂਦੇ ਹਾਂ ਪੋਹਾ।
ਲਓ ਜੀ, ਆਪਾਂ ਉਹਨਾਂ ਦਾ ਸਿਰ ਸੁਰ ਕੰਘੀ ਕੁੰਘੀ ਕਰਕੇ ਆਪਾਂ ਤਿਆਰ ਕਰ ਆਏ ਸੀ ਬੱਚਿਆਂ ਨੂੰ ਤੇ ਇੱਧਰ ਆ ਗਏ ਆਪਾਂ ਹੁਣ। ਕਹਿੰਦੇ ਮੰਮਾ ਅੱਜ ਰੋਟੀ ਨਹੀਂ ਲੈ ਕੇ ਜਾਣੀ, ਪੋਹਾ ਲੈ ਕੇ ਜਾਣਾ। ਤੇ ਆਪਾਂ ਬਣਾ ਦਿੰਦੇ ਬੱਚਿਆਂ ਨੂੰ ਟਿਫਨ ਲਈ। ਟਿਫਨ 'ਚ ਪਾਵਾਂਗੇ ਉਹਨਾਂ ਦੇ ਪੋਹਾ, ਬਣਾਉਂਦੇ ਹਾਂ ਜੀ ਆਪਾਂ। ਲਓ ਜੀ, ਤੇਲ ਆਪਾਂ ਗਰਮ ਕਰਨੇ ਰੱਖਿਆ ਹੀ ਹੋ ਗਿਆ ਤੇ ਪਿਆਜ਼ ਤੇ ਹਰੀ ਮਿਰਚ ਆਪਾਂ ਨੇ ਪਾ ਦਿੱਤੀ। ਹੋਰ ਸਬਜ਼ੀ ਹੈ ਨਹੀਂ ਸੀ ਕੋਈ ਅੱਜ, ਫਿਰ ਆਪਾਂ ਇਕੱਲੇ ਪਿਆਜ਼ ਪਾ ਕੇ ਤੇ ਹਰੀ ਮਿਰਚ ਪਾ ਕੇ ਪੋਹਾ ਬਣਾਵਾਂਗੇ। ਨਹੀਂ ਤੇ 'ਚ ਸ਼ਿਮਲਾ ਮਿਰਚ, ਮਟਰ ਜੋ ਵੀ ਪਾ ਸਕਦੇ ਹੋ ਪਾ ਲਓ, ਪਰ ਹੈ ਨਹੀਂ ਸੀ ਅੱਜ ਘਰੇ। ਬਸ ਇਹ ਤੜਕਾ ਭੁੰਨਣ 'ਤੇ ਟਾਈਮ ਲੱਗਦਾ, ਬਣ ਤੇ ਫਟਾਫਟ ਜਾਂਦਾ।
ਜੀ ਬਸ ਬਣ ਗਿਆ ਤੇ ਆਪਾਂ ਦਿੰਦੇ ਹਾਂ ਬੱਚਿਆਂ ਨੂੰ ਪਲੇਟਾਂ 'ਚ ਪਾ ਕੇ, ਤੇ ਉਹ ਖਾ ਕੇ ਤੇ ਫਿਰ ਜਾਂਦੇ ਨੇ ਸਕੂਲ ਨੂੰ। ਬਸ ਅੱਜ ਸਕੂਲ ਲੱਗਣਾ, ਫਿਰ ਤਿੰਨ ਛੁੱਟੀਆਂ ਲਗਾਤਾਰ ਬੱਚਿਆਂ ਨੂੰ। ਕੱਲ੍ਹ ਦੀ ਤੇ ਪੰਦਰਾਂ ਅਗਸਤ ਦੀ ਕਰਤੀ, ਫਿਰ ਸ਼ਨੀਵਾਰ ਦੀ ਵੀ ਛੁੱਟੀ ਹੈ, ਫਿਰ ਸੰਡੇ ਆ ਗਿਆ। ਬਸ ਅੱਜ ਸਕੂਲ ਜਾਣਾ, ਫਿਰ ਤਿੰਨ ਦਿਨ ਫ੍ਰੀ ਘਰੇ। ਫਿਰ ਆਪਾਂ ਵੱਟਾਂਗੇ ਜੀ ਸੇਵੀਆਂ। ਗੋਗਾ ਵੀ ਆ ਗਿਆ ਤੇ ਬੱਚੇ ਘਰ ਆਉਣਗੇ, ਫਟਾਫਟ ਆਪਾਂ ਕੰਮ ਨਿਬੇੜ ਕੇ ਦੋ ਦਿਨ ਸੇਵੀਆਂ ਵੱਟਾਂਗੇ। ਜੀ ਬੱਚਿਆਂ ਨੂੰ ਦੇਣੇ ਪਾ ਕੇ ਤੇ ਦਹੀਂ ਨਾਲ ਖਾ ਲੈਣਗੇ ਤੇ ਫਿਰ ਜਾਣਗੇ ਸਕੂਲ। ਜੀ ਦੁਪਹਿਰੇ ਬਣਾਇਆ ਨਹੀਂ ਸੀ ਆਪਾਂ ਨੇ ਵਲੋਗ। ਇਹ ਹੈ ਜੀ ਸ਼ਾਮ ਦਾ। ਇਹ ਬੱਚਿਆਂ ਨੇ ਸਕੂਲ ਤੋਂ ਆ ਕੇ ਰੋਟੀ ਪਾਣੀ ਖਾਧਾ ਸੀ, ਚਾਹ ਚੂਹ ਪੀਤੀ ਸੀ। ਤੇ ਆਪਾਂ ਮਾਂਜ ਲਈਏ ਜੀ ਭਾਂਡੇ। ਅੱਜ ਗਲਾ ਜਿਹਾ ਥੋੜ੍ਹਾ ਖਰਾਬ ਹੈ, ਇਸ ਲਈ ਨਾ ਜਿੱਦਾਂ ਬੁਖਾਰ ਦੀ ਬੁਖਾਰ ਜਿਹਾ ਲੱਗਦਾ ਸੀ ਥੋੜ੍ਹਾ ਜਿਹਾ, ਤੇ ਇਸ ਕਰਕੇ ਵੀ ਫਿਰ ਭਾਂਡੇ ਪਏ ਸੀ ਤੇ ਆਪਾਂ ਲੱਗੇ ਜੀ ਭਾਂਡੇ ਮਾਂਜਣ ਤੇ ਬਣਾਉਂਦੇ ਹਾਂ ਕੋਈ ਸਬਜ਼ੀ ਭਾਜੀ ਸ਼ਾਮ ਨੂੰ। ਰੋਟੀ ਪਾਣੀ ਆਪਾਂ ਬੱਚਿਆਂ ਨੂੰ ਦੇ ਦਿੱਤਾ, ਸਕੂਲ ਤੋਂ ਆ ਗਏ ਸੀ। ਅੱਜ ਇਹ ਕਾਨਸ ਤੇ ਵੀ ਕਾਫੀ ਖਲਾਰਾ ਪਿਆ। ਵੈਸੇ ਸਵੇਰੇ ਸਾਫ਼ ਕੀਤੀ ਸੀ ਇੱਕ ਵਾਰੀ, ਪਰ ਫਿਰ ਰੋਟੀ ਰੋਟੀ ਬਣਾਈ ਦੁਬਾਰਾ। ਤੇ ਆਪਾਂ ਕਰਦੇ ਹਾਂ ਜੀ ਸਾਫ਼, ਕਲੀਨਿੰਗ ਕਰਦੇ ਹਾਂ ਰਸੋਈ ਦੀ ਦੁਬਾਰਾ। ਭਾਂਡੇ ਆਪਾਂ ਨੇ ਮਾਂਜ ਲਏ ਨੇ ਤੇ ਕੋਲ ਬਣਾਉਂਦੇ ਆਪਾਂ ਸ਼ਾਮ ਦੀ ਚਾਹ। ਚਾਹ ਹਜੇ ਬਣਾਈ ਨਹੀਂ।
ਅੱਜ ਸਵੇਰੇ ਕੱਪੜੇ ਵੀ ਨਹੀਂ ਧੋਏ, ਬਸ ਇੱਦਾਂ ਹੀ। ਸਵੇਰੇ ਕੁਛ ਕਣੀਆਂ ਲੱਗੀਆਂ ਸੀ, ਇਸ ਕਰਕੇ ਕੱਪੜੇ ਕੁੱਪੜੇ ਧੋਣ ਨੂੰ ਦਿਲ ਨਹੀਂ ਕੀਤਾ। ਨਾਲੇ ਵੀ ਚੱਲ ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀਆਂ ਨੇ, ਦੋ ਤਿੰਨ ਨਾਲੇ ਉਹਨਾਂ ਡਰੈਸਾਂ ਹੋ ਜਾਣਗੀਆਂ ਧੋਣ ਵਾਲੀਆਂ ਅਤੇ ਆਪਾਂ ਇਕੱਠੇ ਹੀ ਧੋ ਲਾਂਗੇ। ਅਤੇ ਅੱਜ ਮੀਂਹ ਜਿਹਦੇ ਵਿੱਚ ਬਸ ਦਿਲ ਹੀ ਨਹੀਂ, ਅੱਗੇ ਧੋ ਲਈਦਾ ਹੁੰਦਾ ਮੀਂਹ ਵੀ ਹੋਵੇ ਜੋ ਮਰਜ਼ੀ, ਪਰ ਅੱਜ ਦਿਲ ਨਹੀਂ ਕੀਤਾ ਧੋਣ ਨੂੰ। ਅਤੇ ਇੱਥੇ ਲੱਗੇ ਸੀ ਆਪਾਂ ਸ਼ਾਮ ਦੀ ਚਾਹ ਬਣਾਉਣ ਵਾਸਤੇ। ਅੱਜ ਦੁੱਧ ਪਿਆ ਸੀ, ਕੱਚਾ ਹੀ ਸੀ, ਲੱਗ ਗਿਆ ਸੀ ਥੋੜ੍ਹਾ ਦੁੱਧ ਅਤੇ ਥੋੜ੍ਹਾ ਜਿਹਾ ਬਚਿਆ ਸੀ, ਆਪਾਂ ਚਾਹ ਬਣਾ ਲੈਂਦੇ ਹਾਂ ਥੋੜ੍ਹਾ, ਫਿਰ ਰਾਤ ਨੂੰ ਹੋਰ ਲੈ ਕੇ ਆਵਾਂਗੇ। ਅੱਜ ਗਰਮ ਵੀ ਨਹੀਂ ਕੀਤਾ, ਵੈਸੇ ਚਾਹ ਪਾਣੀ 'ਚ ਲੱਗ ਗਿਆ। ਅਤੇ ਸ਼ਾਮ ਦੀ ਚਾਹ ਲੱਗੇ ਜੀ ਆਪਾਂ ਇੱਥੇ ਬਣਾਉਣ ਵਾਸਤੇ ਅਤੇ ਦੇਣੇ ਬੱਚਿਆਂ ਨੂੰ ਚਾਹ ਅਤੇ ਫਿਰ ਸਬਜ਼ੀ ਭਾਜੀ ਕੋਈ ਕੱਟਦੇ ਹਾਂ, ਬਣਾਉਂਦੇ ਹਾਂ।
ਦੀਦੀ, ਦੀਦੀ, ਤੇਰੇ ਵਾਸਤੇ ਆਲੂ ਕੱਟਦੀ ਹੋਈ ਪਈ।
ਜਿੰਨੇ ਭਾਂਡੇ ਮਾਂਜ ਕੇ ਧੋ ਉਨੇ ਫਿਰ ਹੋ ਜਾਂਦੇ ਨੇ। ਕਿੰਨੀ ਵਾਰੀ ਚਾਹ ਬਣਦੀ ਹੈ। ਬਸ ਇੱਕ ਪਾਸੇ ਹੋਦੀ ਖਾਲੀ ਕਰਦੇ ਹਾਂ, ਦੂਸਰੇ ਪਾਸੇ ਫੇਰ ਕਦੇ ਚਾਹ ਵਾਲੇ ਤਿਆਰ, ਕਦੇ ਰੋਟੀ ਵਾਲੇ। ਬਸ ਸਾਰਾ ਦਿਨ ਭਾਂਡੇ ਖਤਮ ਨਹੀਂ ਹੁੰਦੇ। ਚਲੋ ਜੀ, ਅੱਜ ਵਾਲੇ ਵਲੋਗ ਵਲੋਗ the and ਇੱਥੇ ਹੀ ਕਰਦੇ ਆ ਜੀ। ਮਿਲਾਂਗੇ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੀ। ਵਲੋਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੰਨ ਕੇ ਤੱਕ ਪਹੁੰਚ ਜੇ ਜਲਦੀ। ਇੱਧਰ ਜਿਹੜਾ ਸਵੇਰੇ ਆਪਣਾ ਚੂੜੀਆਂ ਵਗੈਰਾ ਪਾ ਕੇ ਗਈ ਸੀ ਕਿ ਨਵੂ, ਇਹ ਕਿਰਨ ਸੰਭਾਲ ਰਹੀ ਹੈ। ਪਾਉਂਦੀ ਤਾਂ ਨਵੂ ਹੈ, ਪਰ ਸੰਭਾਲਦੀ ਕਿਰਨ ਹੈ। ਉਹਨੇ ਆ ਕੇ ਤਾਰ ਕੇ ਬਸ ਇੱਦਾਂ ਰੱਖ ਦੇਣੀ, ਮੈਡਮ ਲੱਗੀ ਹੈ ਹੁਣ, ਮੈਡਮ ਬਣੀ ਹੈ। ਇਹ ਆਪਣਾ ਪੜ੍ਹ ਰਹੀ ਹੈ, ਉਹ ਵਿਚਾਰੀ ਸਮਾਨ ਸੰਭਾਲਦੀ ਪਈ ਹੈ।
ਨਵੂ।